ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਣੀ ਫੇਸਬੁੱਕ ਦਾ ਪੇਜ ਹੈ, ਇਹ ਵੀ ਫੋਲੋ ਕਰਿਆ ਕਰੋ ਭਰਾ ਬਣ ਕੇ ਸਾਰੇ। ਕਿੰਨੇ YouTube ਵਾਲੇ ਆ ਤੇ ਕਿੰਨੇ ਵੀਡੀਓ ਵੇਖਦੇ ਆ। ਤੇ ਆਪਾਂ ਲੈ ਕੇ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਵੇਖੋ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਲਾਈਕ ਕਰ ਦਿਆ ਕਰੋ। 18 ਫੁੱਟਾ ਟਰਾਲਾ, ਏਰੀਆ ਜਲੰਧਰ। 18 ਫੁੱਟ 2.5, 18.5 ਲੰਮਾ, 7.5 ਫੁੱਟ ਚੌੜਾ, 2.5 ਫੁੱਟਾ ਬੈੱਡ ਆ ਤੇ 10 ਇੰਚੀ ਗਾਡਰ ਆ, 20 22 ਦੇ ਬੈਰਿੰਗ ਆ ਤੇ ਰੇਲ ਦਾ ਹਿੱਸਾ, ਬੇਲਚੇ ਲੱਗੇ ਆ, ਪੂਰਾ ਸੋਹਣਾ ਟਰਾਲਾ। ਵੀਲ ਕਵਰ ਪਏ, ਬੇਲਚੇ ਲੱਗੇ ਵੇ, 2.5 ਫੁੱਟਾ ਬੈੱਡ ਆ, 55 ਇੰਚ ਮੱਛੀ ਹੁੱਕ ਆ ਤੇ ਮੰਜਾ ਸ਼ੰਜਾ ਲੱਗਿਆ, ਲਾਈਟਾਂ ਲੱਗੀਆਂ, ਕੁੰਡੀਆਂ ਸ਼ੁੰਡੀਆਂ ਲੱਗੀਆਂ, ਪੌੜੀ ਸ਼ੌੜੀ ਲੱਗੀ ਆ, ਪੂਰਾ ਵਧੀਆ ਟਰਾਲਾ, ਪੂਰਾ ਮੋਡੀਫਾਈ ਹੋਇਆ ਵਾ, ਇੱਕ ਜਾਲੀ ਨਹੀਂ ਲੱਗੀ। ਤਰਪਾਲ ਪਾਉਣ ਵਾਲਾ ਪੈਪ ਵੀ ਲੱਗਿਆ, ਅਨੰਦਪੁਰ ਜਾਣਾ ਹੋਵੇ, ਕਿਵੇਂ ਅੰਮ੍ਰਿਤਸਰ ਜਾਣਾ ਹੋਵੇ ਤੇ ਗੁਰੂ ਘਰ ਜਾਣਾ ਹੋਵੇ, ਤਰਪਾਲ ਪਾ ਕੇ ਉਹ ਫਿਰ। ਬਹੁਤ ਵਧੀਆ ਟਰਾਲਾ, ਤਿੰਨ ਵੰਗੇ ਆ ਪਿੱਛੇ, ਚਾਰ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 22 ਦੇ ਬੈਰਿੰਗ, 55 ਇੰਚ ਮੱਛੀ ਹੁੱਕ, 10 ਇੰਚੀ ਗਾਡਰ, ਦੂਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਥੱਲੇ ਵਾਲੇ ਪਾਸੇ, ਕਿਤੇ ਗੁੱਲਾ ਪੈਂਦਾ, ਉਹ 4 ਇੰਚੀ ਹੁੱਕ ਆ। ਤੇ ਰੇਟ ਹੈਗਾ 2,96,000, 2,96,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਹੋ। 2,96,000 ਰੁਪਈਆ ਰੇਟ ਆ। LED ਲਾਈਟਾਂ ਲੱਗੀਆਂ, ਮਗਰ ਵੀ ਲੱਗੀਆਂ, ਸਾਈਡਾਂ ਤੇ ਲੱਗੀਆਂ, ਪਾਸੇ ਲੱਗੀਆਂ ਤੇ ਪੂਰੇ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੱਸੇ ਕੱਸਣ ਵਾਲਾ ਮਗਰ ਵੀ ਲੱਗਿਆ, ਮੂਹਰੇ ਵੀ ਲੱਗਿਆ, ਲਾਸ ਲਪੇਟਣੀ ਹੋਵੇ ਗੰਨੇ ਵਾਲੇ ਵੀਰਾਂ ਵਾਸਤੇ। ਤੇ 18, 18.5 ਫੁੱਟ ਲੰਮਾ, 7.5 ਫੁੱਟ ਚੌੜਾ, 2.5 ਫੁੱਟਾ ਬੈੱਡ, ਬਹੁਤ ਵਧੀਆ ਟਰਾਲਾ। 855 ਟਰੈਕਟਰ ਆ, ਇੰਜਨ ਗੇਅਰ ਦਾ, ਰੰਗ ਪੇਂਟ ਦਾ ਨੀਰਾ ਜਾਂ ਪੰਜਾਬ ਨੰਬਰ ਆ, ਡਬਲ ਫੱਟੀ ਡੰਡਾ ਨਾਲ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਬੈਟਰੀ ਨਵੀਂ ਰੱਖੀ ਵੀ ਆ 100 ਪਾਵਰ ਦੀ ਤੇ ਇੰਜਨ ਗੇਅਰ ਦਾ ਓਕੇ ਆ। ਵਾਹ ਕੇ ਲੈ ਸਕਦੇ। ਇੱਕ ਵੀਰ ਦਾ ਨੁਕਸ ਨਹੀਂ 1 ਰੁਪਈਏ ਦਾ। ਫਗਵਾੜਾ ਏਰੀਆ ਵੀਰ ਦਾ, ਫਗਵਾੜਾ ਏਰੀਆ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। 2008 ਮਾਡਲ, 2,80,000 ਰੁਪਈਆ ਰੇਟ ਆ, 2,80,000 ਰੁਪਈਆ ਰੇਟ ਆ। 70 75 ਪੈਸੇ ਟਾਇਰ ਆ, ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਫਗਵਾੜਾ ਏਰੀਆ ਵੀਰ ਦਾ, ਇੰਜਨ ਗੇਅਰ ਦਾ ਓਕੇ ਆ, ਪੂਰਾ ਵਧੀਆ ਟਰੈਕਟਰ, ਰੰਗ ਪੇਂਟ ਵਧੀਆ ਪਿਆ ਵਾ ਟਰੈਕਟਰ ਦਾ। ਬਹੁਤ ਘੱਟ ਟਰੈਕਟਰ, ਪਹਿਲੇ ਨਾਂ ਦੇ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਡਬਲ ਫੱਟੀ ਡੰਡਾ ਨਾਲ ਪੂਰਾ ਸੋਹਣਾ ਟਰੈਕਟਰ, ਰੰਗ ਪੇਂਟ ਵਧੀਆ ਪਿਆ, ਛਤਰੀ ਛਤਰੀ ਲੱਗੀ ਵੀ ਹੈ, ਪੂਰਾ ਸੋਹਣਾ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ।
ਤੇ ਆਹ 11 6.5 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਲਿਫਟ ਵਾਲਾ ਟਰਾਲਾ ਮਿੱਟੀ ਵਾਲੇ ਵੀਰਾਂ ਵਾਸਤੇ, 2.5 ਫੁੱਟਾ ਬੈੱਡ, 10 ਇੰਚੀ ਗਾਡਰ, 4 ਇੰਚੀ ਹਿੱਸਾ ਤੇ 10 ਨੜੀ ਹੱਬ ਤੇ ਵਧੀਆ ਟਰਾਲਾ, ਹੈਵੀ ਤੋਂ ਭਾਰਾ। ਰੇਟ ਹੈਗਾ 1,45,000 ਰੁਪਈਆ, 1,45,000 ਰੁਪਈਆ ਰੇਟ ਆ। ਵਧੀਆ ਟਰਾਲਾ, ਹੈਵੀ ਤੋਂ ਭਾਰਾ, ਸਿੰਗਲ ਪੰਪ 'ਚ ਆ ਤੇ 11 6.5 ਦਾ ਟਰਾਲਾ ਤੇ ਵਧੀਆ ਟਾਇਰ ਸ਼ਾਇਰ ਆ ਟਰਾਲੇ ਦੇ। 1,45,000 ਰੁਪਈਆ ਰੇਟ ਮੰਗਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਇਹੋ ਜਿਹੇ ਟਾਇਰ ਆ, ਠੀਕ ਆ ਨਾ, ਇਹੋ ਜਿਹੇ ਟਾਇਰ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲਾ, ਰੰਗ ਪੇਂਟ ਵਧੀਆ ਪਿਆ, ਟੂਕੇ ਦਾ ਰੰਗ ਕੀਤਾ ਵਾ, ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਮਹਿੰਦਰਾ ਟਰੈਕਟਰ ਆ ਤੇ 265, ਏਰੀਆ ਭਗਤਾ ਭਾਈ। ਮਗਰਲੇ ਟਾਇਰ ਰਬੜ ਵਾਲੇ 13 ਦੇ ਚੜ੍ਹੇ, ਅੱਧੇ ਟਾਇਰ ਆ, ਮੂਹਰਲੇ ਨਾ ਅੱਧੇ ਆ। ਇੰਜਣ ਗੇਅਰ ਤੋਂ ਓਕੇ ਆ, ਪੰਜਾਬ ਨੰਬਰ ਆ। ਰੇਟ ਹੈਗਾ 1,40,000, ਮੌਕੇ ਤੇ ਮਾਣ ਤਾਣ ਕਰਦੇ। ਏਰੀਆ ਭਗਤਾ ਭਾਈ। ਟਰੈਕਟਰ ਜਮਾਂ ਨੀਰ ਆ ਜਾਂ ਪੰਜਾਬ ਨੰਬਰ, ਇੰਜਣ ਗੇਅਰ ਦਾ ਪੂਰਾ ਓਕੇ, 265। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਬਹੁਤ ਵਧੀਆ ਟਰੈਕਟਰ ਕਿਸੇ ਕੋਕਾ ਪੀਸ, 265 DI। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2009 ਮਾਡਲ ਟਰੈਕਟਰ ਆ, 730 ਸੋਨਾਲੀਕਾ, 730 ਟਰੈਕਟਰ ਆ, ਸੋਨਾਲੀਕਾ, 13 ਦੇ ਟਾਇਰਾਂ 'ਚ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। 9 10 9 ਹਲ ਖਿੱਚਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਟਰਾਲੀ ਵਾਲੇ ਵੀਰਾਂ ਵਾਸਤੇ ਟਰੈਕਟਰ ਆ, 2009 ਮਾਡਲ ਆ। ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। 730 ਟਰੈਕਟਰ ਆ, ਸੋਨਾਲੀਕਾ, ਟਾਇਰ ਜਮਾਂ ਖਤਮ ਆ ਤੇ ਮੂਹਰਲੇ ਵੀ 30 ਕੁ ਪੈਸੇ ਆ ਤੇ ਮਗਰਲੇ ਹੈਗੇ ਆ 10 ਕੁ ਪੈਸੇ। ਇੰਜਣ ਗੇਅਰ ਤਾਂ ਪੂਰਾ ਓਕੇ, 2009 ਮਾਡਲ ਆ। ਮਾਲਕ ਵੀ ਦੇ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਟਰੈਕਟਰ ਆ, ਇੰਜਣ ਸ਼ਿੰਜਣ ਦਾ ਵਧੀਆ ਪਿਆ, ਹਿੱਸੇ ਦਾ ਵਧੀਆ ਪਿਆ ਟਰੈਕਟਰ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ। ਕਿਸੇ ਵੀਰ ਭਾਈ ਨੇ ਰੇਟ ਫੋਨ ਤੇ ਕਰ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। ਸੋਨਾਲੀਕਾ ਟਰੈਕਟਰ 730, ਇੰਜਣ ਗੇਅਰ ਦਾ ਪੂਰਾ ਓਕੇ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਟਾਇਰ ਖਤਮ ਆ ਮਗਰਲੇ ਤੇ ਮੂਹਰਲੇ ਹੈਗੇ 30 35 ਪੈਸੇ, ਵਾਹ ਕੇ ਲੈ ਸਕਦੇ ਆ, ਰੰਗ ਪੇਂਟ ਦਾ ਨਹੀਂ ਹੈ, ਪੰਜਾਬ ਨੰਬਰ। 8 ਫੁੱਟਾ ਰੋਟਾਵੇਟਰ ਆ ਵਧੀਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਚੱਲਦਾ, ਵਧੀਆ ਪੱਤੀਆਂ ਪਈਆਂ ਹੋਈਆਂ, ਕਿਸੇ ਵੀਰ ਭਾਈ ਨੇ ਲੈਣੀਆਂ। 40 ਤੋਂ 50 ਪੈਸੇ ਪੱਤੀਆਂ, ਰੰਗ ਪੇਂਟ ਦਾ ਥੋੜ੍ਹਾ ਜਿਹਾ ਖਰਾਬ ਹੀ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 8 ਫੁੱਟ ਲੰਮਾ, ਦੋਵੇਂ ਗੇਅਰ ਫੁੱਲ ਵਧੀਆ ਤੇ 25-33 ਦੇ ਗੇਅਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਗੋਲ ਬਾਡੀ ਚ ਆ ਤੇ ਰੇਟ ਹੈਗਾ 35,000। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਇੱਕ 11 ਹਲ ਇਹਨਾਂ ਕੋਲੇ, ਉਹਦੇ ਪਿੱਛੇ ਪਏ। ਪੱਤੀਆਂ ਹੈਗੀਆਂ 70-80 ਪੈਸੇ ਤੇ ਰੇਟ ਹੈਗਾ 35,000 ਰੁਪਈਆ। 8 ਫੁੱਟ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਤੇ 11 ਫੁੱਟੀ ਟਰਾਲੀ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ ਵੀ ਸੰਪਰਕ ਕਰਦੇ ਆ। 11 6.5 ਦੀ ਸਿੰਗਲ ਟਾਇਰੀ ਟਰਾਲੀ ਆ, ਕੜੇ ਵਾਲੇ ਰਿਮ ਆ, ਵਧੀਆ ਟਾਇਰ ਪਏ ਆ, ਕੋਕਾ ਪੀਸ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਬੈੱਡ ਨਾਲ ਆ, ਸਰੀਆਂ ਵਾਲਾ ਪੈਪ ਉੱਤੇ, ਉੱਤੇ ਪੈਪ ਆ ਤੇ 3 ਫੁੱਟ ਬੈੱਡ ਆ, ਕੜੇ ਵਾਲੇ ਰਿਮ ਆ, ਵਧੀਆ ਪੂਰੇ ਵਧੀਆ ਟਾਇਰ ਆ ਟਰਾਲੀ ਦੇ 40 ਤੋਂ 50 70 80 ਪੈਸੇ। ਰੇਟ ਹੈਗਾ 80,000। 4 ਇੰਚੀ 60 ਇੰਚੀ ਗਾਡਰ, 2 ਫੁੱਟ ਵਾੜ ਤੇ 3 ਫੁੱਟ ਬੈੱਡ ਤੇ 70 80 ਪੈਸੇ ਟਾਇਰ ਆ ਟਰਾਲੀ ਦੇ। ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ ਸਾਫ਼ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਫੋਨ ਲਾ ਕੇ ਸਕਦੇ ਆ। 11 6.5 ਦੀ ਟਰਾਲੀ ਆ ਤੇ ਥੱਲੇ ਦੂਹਰੀ ਹੁੱਕ ਬਣਾ ਕੇ ਲਾਈ ਵੀ ਹੈ। ਕਿਸੇ ਵੀਰ ਭਾਈ ਨੇ ਥੱਲੇ ਪਾ ਲਓ ਹੁੱਕ, ਤਾਂਹ ਪਾ ਲਓ, ਪੂਰਾ ਗਾਟਾ ਲੰਮਾ, ਨਵੇਂ ਮਾਡਲ 'ਚ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ। ਰੇਟ 80,000, 80,000 ਰੁਪਈਆ ਰੇਟ ਹੈ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ ਸ਼ੇਅਰ ਕਰਦਿਆ ਕਰੋ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਚੱਕ ਦਿਓ ਫੱਟੇ।